ਅਪਰਾਧਾਂ ਦੇ ਵਿਰੁੱਧ ਪੁਲਿਸ ਅਤੇ ਜਨਤਾ ਦਰਮਿਆਨ ਸਹਿਯੋਗ ਅਤੇ ਏਕਤਾ ਨੂੰ ਮਜ਼ਬੂਤ ਕਰਨ ਦੇ ਲਈ ਪੰਜਾਬ ਪੁਲਿਸ ਨੇ ਇੱਕ ਸੰਪਰਕ ਮੁਹਿੰਮ ਸ਼ੁਰੂ ਕੀਤੀ ਹੈ। ਫਰੀਦਕੋਟ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਦੇ ਵਿੱਚ ਕੋਟਕਪੂਰਾ ਪੁਲਿਸ ਨੇ ਲੋਕਾਂ ਦੇ ਸਹਿਯੋਗ ਨੂੰ ਵਧਾਉਣ ਦੇ ਲਈ ਪਿੰਡਾਂ, ਸ਼ਹਿਰਾਂ ਅਤੇ ਮੁਹੱਲਿਆਂ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਹੈ ਤੇ ਇਸ ਯਤਨ ਦੇ ਤਹਿਤ ਕੋਟਕਪੂਰਾ ਪੁਲਿਸ ਸਟੇਸ਼ਨ ਦੇ ਸੀਨੀਅਰ ਅਧਿਕਾਰੀ ਅਤੇ ਪ੍ਰਮੁੱਖ ਅਧਿਕਾਰੀ ਪਿੰਡਾਂ ਅਤੇ ਮੁਹੱਲਿਆਂ ਦਾ ਦੌਰਾ ਕਰ ਰਹੇ ਹਨ, ਕਸਬਿਆਂ ਦਾ ਦੌਰਾ ਕਰਦੇ ਹਨ, ਜਿੱਥੇ ਕਿ ਉਹਨਾਂ ਦੀਆਂ ਸਮੱਸਿਆਵਾਂ ਬਾਰੇ ਚਰਚਾ ਕੀਤੀ ਜਾਂਦੀ ਹੈ। ਇਹ ਮੀਟਿੰਗਾਂ ਇਸ ਦੇ ਲਈ ਵਿਸ਼ੇਸ਼ ਹਨ ਕਿਉਂਕਿ ਇਹਨਾਂ ਦੇ ਵਿੱਚ ਲੋਕਾਂ ਦੀਆਂ ਮੁੱਖ ਸਮੱਸਿਆਵਾਂ ਸੁਣੀਆਂ ਜਾਂਦੀਆਂ ਨੇ ਅਤੇ ਉਹਨਾਂ ਦੇ ਫੌਰੀ ਹੱਲ ਦੇ ਲਈ ਲੋੜੀਂਦੇ ਕਦਮ ਵੀ ਚੁੱਕੇ ਜਾਂਦੇ ਹਨ।
ਵੀ ਸਾਨੂੰ ਮੈਸੇਜ ਆਇਆ ਸੀਗਾ ਦੁਪਹਿਰ ਦੇ ਟਾਈਮ ਕਿ ਵੀ ਅਸੀਂ ਜਿਹੜਾ ਹੈਗਾ, ਕਿਉਂਕਿ ਥਰੂਆਊਟ ਪੰਜਾਬ ਹੀ ਇਹ ਸੰਪਰਕ ਅਭਿਆਨ ਚੱਲ ਰਿਹਾ ਹੈਗਾ, ਤੇ ਵੀ ਅਸੀਂ ਕੋਟਕਪੂਰੇ ਦੇ ਤੁਹਾਡੇ ਜਿਹੜੇ ਹੈਗੇ ਆ, ਕਿਉਂਕਿ ਸਾਡੇ ਆੜ੍ਹਤ ਐਸੋਸੀਏਸ਼ਨ ਜਿਹੜੀ ਹੈਗੀ ਹੈ, ਇਹਦੇ ਵਿੱਚ ਆੜ੍ਹਤੀ ਵੀ ਆ ਗਏ, ਰਾਈਸ ਮਿਲਰਸ ਵੀ ਆ ਗਏ, ਬਾਸਮਤੀ ਪਰਚੇਜ਼ਰ ਵੀ ਆ ਗਏ, ਅਕਾਊਂਟੈਂਟ ਸਾਹਿਬਾਨ ਵੀ ਆ ਗਏ ਤੇ ਲੇਬਰ ਵਾਲੇ ਵੀ ਵਿੱਚ ਇਨਵੋਲਵਡ ਹੈ। ਸਾਡੀ ਸਾਰੀ ਕੜੀ ਜੁੜੀ ਹੋਈ ਹੈ। ਇਸ ਕਰਕੇ ਅਸੀਂ ਜਿਹੜਾ ਹੈਗਾ ਇਹ ਪ੍ਰੋਗਰਾਮ ਇੱਥੇ ਆੜ੍ਹਤ ਐਸੋਸੀਏਸ਼ਨ ਕੋਟਕਪੂਰਾ ਇਹਨਾਂ ਦੇ ਡਿਪਟੀ ਸਾਹਿਬ ਦੇ ਤੇ ਐਸਐਸ ਸਾਹਿਬ ਦੇ ਤੇ ਜਿਹੜੇ ਹੈਗੇ ਆ ਸਾਂਝ ਕੇਂਦਰ ਵਾਲੇ ਜਿਹੜੇ ਕੁਛ ਉਹਨਾਂ ਨੇ ਸੇਵਾਵਾਂ ਦੇਣੀਆਂ 44 ਦੱਸੀਆਂ ਹੈਗੀਆਂ, ਉਹਨਾਂ ਵਾਸਤੇ ਵੀ ਹਾਈਲਾਈਟ ਕਰੀਏ। ਉਹ ਇਹ ਉਹਨਾਂ ਦਾ ਮਕਸਦ ਵੀ ਇਹ ਸੀਗਾ ਔਰ ਇਹਨਾਂ ਨੇ ਇੱਥੇ ਡਿਪਟੀ ਸਾਹਿਬ ਨੇ ਤੇ ਐਸਐਚਓ ਸਾਹਿਬ ਨੇ ਵੀ ਆਖਿਆ ਕਿ ਵੀ ਇਹ ਜਿਹੜੀ ਹੈਗੀ ਹੈ ਨਾ ਸਾਡੀ ਇਹ ਪ੍ਰੋਗਰਾਮ ਹੈਗਾ, ਅਸੀਂ ਜਿਹੜੀ ਬੰਦੇ ਜਿਹੜੇ ਆਮ ਪਬਲਿਕ ਆਪਣੇ ਆਪ ਨੂੰ ਪੁਲਿਸ ਤੋਂ ਦੂਰ ਸਮਝਦੇ ਆ ਜਾਂ ਪੁਲਿਸ ਦਾ ਜਿਹੜਾ ਅਕਸ ਹੈ ਜਾਂ ਇਮੇਜ ਹੈਗਾ ਉਹਨੂੰ ਚੰਗਾ ਨਹੀਂ ਸਮਝਦੇ। ਜਿਵੇਂ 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 ਬੰਦਾ ਮਤਲਬ ਕਿ ਇੱਕ ਦੂਜੇ ਨਾਲ ਮੇਲ ਆਪਣਾ ਘਰ ਪਰਿਵਾਰ 'ਚ ਵੀ ਦੇਖਦੇ ਆ, ਜੇ ਆਪਾਂ ਆਪਣਾ ਨਜ਼ਦੀਕ ਦਾ ਰਿਸ਼ਤੇਦਾਰ ਨਹੀਂ ਮਿਲਦੇ ਤਾਂ ਉਹ ਦੂਰ ਹੋ ਜਾਂਦਾ, ਦੂਰ ਦਾ ਰਿਸ਼ਤੇਦਾਰ ਆਪਾਂ ਨੂੰ ਸੰਪਰਕ 'ਚ ਰਹਿੰਦਾ ਤਾਂ ਆਪਾਂ ਨੂੰ ਨੇੜੇ ਹੋ ਜਾਂਦਾ। ਔਰ ਇਹੀ ਇਹਨਾਂ ਦਾ ਮੁੱਖ ਮਤਲਬ ਕਿ ਪਰਪਸ ਸੀਗਾ ਜੋ ਪੰਜਾਬ ਭਰ ਚੱਲ ਰਿਹਾ, ਸ਼ਾਇਦ ਹੋ ਸਕਦਾ ਇੰਡੀਆ ਚੱਲ ਰਿਹਾ ਹੋਵੇ, ਜਿਹਦਾ ਕਿ ਇੱਕ ਹਿੱਸਾ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਕੋਟਕਪੂਰੇ ਦੇ ਵਿੱਚ ਇਹਨਾਂ ਦਾ ਪਹਿਲਾ ਪ੍ਰੋਗਰਾਮ ਸੀਗਾ ਕਿ ਵੀ ਤੁਸੀਂ ਵੱਧ ਤੋਂ ਵੱਧ ਜਿੰਨੇ ਵੀ ਮਤਲਬ ਕਿ ਇਕੱਠੇ ਹੋ ਸਕਦੇ ਆ ਬੰਦੇ, ਮਤਲਬ ਕਿ ਜ਼ਿੰਮੇਵਾਰ ਜਿਹੜੇ ਹੈਗੇ ਆ, ਕਿਉਂਕਿ ਵਪਾਰੀ ਵਰਗ ਜਿਹੜਾ ਪੀਸਫੁਲ ਐਟਮੋਸਫੀਅਰ 'ਚ ਹੀ ਕੰਮ ਕਰਦਾ ਔਰ ਇਸੇ ਕਰਕੇ ਸਾਡੇ ਸਾਰੇ ਅਸੀਂ ਵਪਾਰੀ ਭਰਾ ਜਿਹੜੇ ਇਕੱਠੇ ਬੁਲਾਏ ਸੀਗੇ ਔਰ ਇਹਨਾਂ ਦਾ ਸਾਨੂੰ ਪ੍ਰੋਗਰਾਮ ਬੜਾ ਅੱਛਾ ਲੱਗਿਆ। ਇਹਨਾਂ ਨੇ ਖੁਦ ਬੜੇ ਖੁੱਲ੍ਹ ਕੇ ਖੁੱਲ੍ਹੇ ਮਾਹੌਲ 'ਚ ਗੱਲ ਕੀਤੀ ਔਰ ਅਸੀਂ ਇਸ ਨੂੰ ਪਸੰਦ ਵੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਸ਼ੁਰੂਆਤ ਹੋਈ ਹੈ, ਅੱਗੇ ਤੋਂ ਚੱਲਦੇ ਰਹਿਣਗੇ। ਤਾਂ।
ਇਹ ਅਸੀਂ ਜਿਹੜਾ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸੰਪਰਕ ਮੁਹਿੰਮ ਚਲਾਈ ਗਈ ਹੈ। ਉਸ ਪ੍ਰੋਗਰਾਮ ਦੇ ਅਧੀਨ ਅਸੀਂ ਆਮ ਪਬਲਿਕ ਨਾਲ, ਸ਼ਹਿਰ ਦੇ ਨੁਮਾਇੰਦੇ ਜਮਾਤ ਨਾਲ ਮੀਟਿੰਗਾਂ ਕਰ ਰਹੇ ਹਾਂ। ਜਿਹੜਾ ਪੁਲਿਸ ਦਾ ਤੇ ਪਬਲਿਕ ਦਾ ਆਪਸ ਗੈਪ ਆ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਦਾ ਜਿਹੜਾ ਵਿਸ਼ਵਾਸ ਪਬਲਿਕ 'ਚ ਬਣ ਸਕੇ, ਇਸ ਸੰਬੰਧੀ ਮੀਟਿੰਗਾਂ ਕੀਤੀਆਂ ਜਾ ਰਹੀਆਂ। ਪਬਲਿਕ ਨੂੰ ਇਹ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਜਿਹੜੀ ਪੁਲਿਸ ਹੈ ਉਹਨਾਂ ਦੀ ਸੇਵਾ ਲਈ ਹੈ ਤੇ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਕੰਮ ਲਈ ਉਹਨਾਂ ਨੂੰ ਆਰਾਮ ਨਾਲ ਪਹੁੰਚ ਕਰਨੀ ਚਾਹੀਦੀ ਹੈ ਪੁਲਿਸ ਤੱਕ ਤੇ ਪੁਲਿਸ ਹਰ ਟਾਈਮ 24 ਘੰਟੇ ਉਹਨਾਂ ਲਈ ਹਾਜ਼ਰ ਹੈ।
ਸਰ, ਜ਼ਿਲ੍ਹੇ 'ਚ ਇਹ।